ਤੈਨੂੰ ਪਤਾ ਤੇ ਹੈਗਾ ਮੇਰਾ ਹੈ ਉਹ ਕੀ ਕਰਦਾ ਤੂੰ ਓਏ? ਤੇ ਮੇਰਾ ਬੱਚਾ ਇੱਥੇ ਕੀ ਕਰਨ ਲੱਗੇ? ਇੱਧਰ ਨਹੀਂ ਖੜਨਾ। ਆਜੋ ਆਜੋ। ਨਹੀਂ, ਇੱਥੇ ਨਹੀਂ ਕਰਨਾ ਆਪਾਂ। ਆਪਾਂ ਹੋਰ ਕਿਤੇ ਲੈ ਕੇ ਜਾਂਦੇ। ਨਹੀਂ, ਨਹੀਂ, ਉੱਠ ਜਾਣਾ ਨਾਨੀ, ਉਹਨੇ ਉੱਠ ਜਾਣਾ ਉਹਨੇ। ਡੈਡੀ ਕਿੱਥੇ ਈ? ਡੈਡੀ ਏ, ਡੈਡੀ ਏ, ਓ ਡੈਡੀ ਏ। ਡੈਡੀ ਨੇ ਇੱਕੋ ਵਾਰੀ ਕਹਿਣਾ, ਲੱਗ ਜਾ ਪੁੱਤ, ਇਹਨੇ ਉੱਠ ਕੇ ਖਲੋ ਜਾਣਾ।
ਆਪਰੇਸ਼ਨ ਨਾਲ ਬੱਚਾ ਹੋਣ ਤੋਂ ਬਾਅਦ ਹਸਪਤਾਲ 'ਚ ਕੁੜੀ ਦੀ ਮੌਤ।
ਮੁੜ ਕੇ ਆਣ ਕੇ ਕੋਈ ਟੀਕਾ ਜਿਹਾ ਸੀ ਤੇ ਉਹ ਪਤਾ ਨਹੀਂ ਹੁਣ ਅੰਦਰ ਸਾਨੂੰ ਤੇ ਬਾਹਰ ਘੱਲਤਾ, ਲਾਇਆ ਕਿ ਨਹੀਂ ਲਾਇਆ। ਉਹ ਮੁੜ ਕੇ ਝੱਟ ਹੀ ਏਦਾਂ ਅੰਦਰ ਹੀ ਗਏ ਤੇ ਕੁੜੀ ਤੇ ਸਿਰ ਸੁੱਟ ਕੇ ਬੈਠੀ।
ਧਾਹਾਂ ਮਾਰ ਰੋਂਦੇ ਪਰਿਵਾਰ ਦਾ ਹਸਪਤਾਲ ਤੇ ਫੁੱਟਿਆ ਗੁੱਸਾ।
ਹਾਂਜੀ, ਇਹਨਾਂ ਨੇ ਹੁਣ ਗਲਤ ਕੰਮ ਕੋਈ ਕੀਤਾ ਤਾਂ ਹੀ ਆ ਆਪਾਂ ਤੇ।
ਰੋਂਦੇ ਪਰਿਵਾਰ ਨੇ ਹਸਪਤਾਲ ਤੇ ਲਗਾਏ ਲਾਪਰਵਾਹੀ ਦੇ ਇਲਜ਼ਾਮ।
ਪਤਾ ਨਹੀਂ ਕਿਹੜਾ ਟੀਕਾ ਲਾਤਾ, ਉਸੇ ਵੇਲੇ ਕੁੜੀ ਸਾਡੀ ਸੌਰ ਫਰਾਰ ਹੋ ਗਈ ਆ। ਉਸੇ ਵੇਲੇ ਪਤਾ ਨਹੀਂ ਉਹਨੂੰ ਕੀ ਹੋ ਗਿਆ ਮੇਰੀ ਬੱਚੀ ਨੂੰ।
ਲਾਸ਼ ਸੜਕ ਤੇ ਰੱਖ ਹਸਪਤਾਲ ਖਿਲਾਫ ਲਗਾਇਆ ਧਰਨਾ।
ਗਲਤੀ ਇਹਨਾਂ ਕੋਲ ਹੋਈ, ਅਸੀਂ ਤੇ 4 ਵਜੇ ਦੇ ਰੌਲਾ ਪਾਉਂਦੇ, ਮੈਂ ਤਾਂ ਅਸੀਂ ਇੱਥੇ ਹੀ।
ਜੀ ਹਾਂ, ਇੱਕ ਨਿੱਜੀ ਹਸਪਤਾਲ 'ਚ ਵੱਡੀ ਘਟਨਾ ਵਾਪਰੀ ਹੈ। ਹਸਪਤਾਲ 'ਚ ਆਪਰੇਸ਼ਨ ਨਾਲ ਬੱਚਾ ਹੋਣ ਤੋਂ ਬਾਅਦ ਕੁੜੀ ਦੀ ਮੌਤ ਹੋ ਚੁੱਕੀ ਹੈ। ਧਾਹਾਂ ਮਾਰ ਰੋਂਦੇ ਪਰਿਵਾਰ ਵੱਲੋਂ ਹਸਪਤਾਲ ਦੇ ਡਾਕਟਰਾਂ ਖਿਲਾਫ ਜੰਮ ਕੇ ਭੜਾਸ ਕੱਢੀ ਗਈ ਹੈ। ਗੁੱਸੇ 'ਚ ਆਏ ਪਰਿਵਾਰ ਵੱਲੋਂ ਕੁੜੀ ਦੀ ਲਾਸ਼ ਨੂੰ ਸੜਕ ਵਿਚਾਲੇ ਰੱਖ ਡਾਕਟਰਾਂ ਖਿਲਾਫ ਰੋਸ ਜ਼ਾਹਰ ਕੀਤਾ ਗਿਆ ਹੈ। ਪੁਲਿਸ ਤੋਂ ਕਾਰਵਾਈ ਦੀ ਮੰਗ ਹਸਪਤਾਲ ਦੇ ਖਿਲਾਫ ਕੀਤੀ ਗਈ ਹੈ। ਇਹ ਹੈਰਾਨ ਕਰਦਾ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ, ਜਿੱਥੇ ਮ੍ਰਿਤਕ ਕੁੜੀ ਦੇ ਪਰਿਵਾਰ ਵੱਲੋਂ ਹਸਪਤਾਲ ਦੇ ਡਾਕਟਰਾਂ ਤੇ ਲਾਪਰਵਾਹੀ ਦੇ ਇਲਜ਼ਾਮ ਲਗਾਏ ਗਏ ਨੇ। ਪਰਿਵਾਰ ਦਾ ਕਹਿਣਾ ਹੈ ਕਿ ਲਾਪਰਵਾਹੀ ਦੇ ਚੱਲਦੇ ਹੀ ਉਹਨਾਂ ਦੀ ਕੁੜੀ ਦੀ ਮੌਤ ਹੋਈ ਹੈ।
ਬੁੱਧਵਾਰ 10 ਵਜੇ ਅਸੀਂ ਇੱਥੇ ਲੈ ਕੇ ਆਏ ਆ। ਬੁਖਾਰ ਚੜਦਾ ਸੀ ਬੱਚੀ ਨੂੰ। ਬੁਖਾਰ ਇਹਨਾਂ ਥੋੜਾ ਜਿਹਾ ਘੱਟ ਕਰਕੇ ਤੇ ਘੱਟ ਕਰਕੇ ਤੇ ਨਾ ਉਸੇ ਵੇਲੇ ਆਪਰੇਸ਼ਨ ਕਰ ਦਿੱਤਾ। ਆਪਰੇਸ਼ਨ ਕਰਕੇ 2 ਦਿਨ ਹੋ ਗਏ, ਕੁੜੀ ਵਿਲਕਦੀ ਆ, ਥੱਲੇ ਨਹੀਂ ਆਉਣ ਡੇ, ਆਉਣ ਹੀ ਨਹੀਂ ਡਿਆ। ਜੇ ਅੱਜ ਆਏ ਆਏ ਤਾਂ ਪਤਾ ਨਹੀਂ ਕਿਹੜਾ ਟੀਕਾ ਲਾਤਾ, ਉਸੇ ਵੇਲੇ ਕੁੜੀ ਸਾਡੀ ਸੌਰ ਫਰਾਰ ਹੋ ਗਈ ਆ। ਉਸੇ ਵੇਲੇ ਪਤਾ ਨਹੀਂ ਉਹਨੂੰ ਕੀ ਹੋ ਗਿਆ ਮੇਰੀ ਬੱਚੀ ਨੂੰ।
ਤੁਹਾਡੀ ਕੀ ਲੱਗਦੀ ਸੀ?
ਹਾਂਜੀ, ਮੇਰੀ ਨੂੰਹ ਸੀ।
ਕਿੰਨੀ ਉਮਰ ਸੀ ਇਹਦੀ?
ਤੇ ਉਹ 24 ਸਾਲ ਦੀ ਸੀ।
ਨਾਂ ਕੀ ਇਹਦਾ?
ਰਾਜੀ। ਬੱਚੇ ਦਾ ਪ੍ਰੈਗਨੈਂਟ ਸੀ, ਬੱਚਾ ਹੋਇਆ ਵਾ ਛੋਟਾ ਜਿਹਾ।
ਜਾਣਕਾਰੀ ਮੁਤਾਬਕ ਆਪਰੇਸ਼ਨ ਨਾਲ ਲੜਕੀ ਦੇ ਬੇਟਾ ਹੋਇਆ ਸੀ। ਪਰਿਵਾਰ 'ਚ ਖੁਸ਼ੀ ਦਾ ਮਾਹੌਲ ਸੀ। ਅਚਾਨਕ ਰਾਤ ਦੇ ਸਮੇਂ ਕੁੜੀ ਦੀ ਸਿਹਤ ਵਿਗੜ ਗਈ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਇਨਸਾਫ ਦੀ ਮੰਗ ਕਰਦੇ ਹੋਏ ਮ੍ਰਿਤਕ ਲੜਕੀ ਰੋਜੀ ਦੇ ਪਰਿਵਾਰਕ ਮੈਂਬਰਾਂ ਨੇ ਲਾਸ਼ ਨੂੰ ਸੜਕ ਤੇ ਰੱਖ ਜਾਮ ਲਗਾ ਦਿੱਤਾ ਤੇ ਜੰਮ ਕੇ ਡਾਕਟਰਾਂ ਖਿਲਾਫ ਭੜਾਸ ਕੱਢੀ ਗਈ ਹੈ।
ਕੁੜੀ ਮੇਰੀ ਨੂੰਹ ਸੀ, ਮੇਰੀ ਬੇਟੀ ਸੀ ਜੀ।
ਕੀ ਗੱਲ ਹੋਈ ਸਾਰੀ?
ਹਾਂਜੀ, ਨੂੰਹ ਨਹੀਂ ਮੇਰੀ।
ਕੀ ਗੱਲ ਹੋਈ ਸਾਰੀ ਦੱਸੋ।
ਹਾਂਜੀ, ਆਪਾਂ ਨਾ 3 ਦਿਨ ਪਹਿਲਾਂ ਇੱਥੇ ਦਾਖਲ ਕਰਾਇਆ ਵਾ। ਆਪਣੇ ਕਾਲ ਹਸਪੀਟਲ।
ਤੇ ਨਾਲ ਹੀ ਮੈਂ ਆਖਿਆ ਵੀ ਚਲੋ ਵੀ ਆਪਾਂ ਸਰਕਾਰੀ ਨਹੀਂ ਚਲੋ ਕਰਾਉਣਾ, ਵੀ ਆਪਾਂ ਪੈਸੇ ਖਰਚ ਲਾਂਗੇ ਤੇ ਸਾਡੇ ਵੀ ਧੀ ਜਿਹੜੀ ਆ ਸੌਖੀ ਰਵੇ। ਇਹਨਾਂ ਚਲੋ ਆਪਰੇਸ਼ਨ ਕੀਤਾ ਵਾ, ਠੀਕ ਆ, ਤੇ ਬੱਚਾ ਹੋ ਗਿਆ ਸਾਡਾ ਲੜਕਾ, ਤੇ ਉਹਨੂੰ ਆਪਾਂ ਲੈ ਗਏ ਆ ਸੁੱਖ ਸਰਬ ਸੁੱਖ, ਤੇ ਉੱਥੇ ਆਪਾਂ ਬਾਅਦ ਚ ਉਹ 2 ਦਿਨ ਉੱਥੇ ਰਿਹਾ ਵਾ। ਤੇ ਮੁੜ ਕੇ ਕੱਲ ਨਾ ਕੁੜੀ ਬੜੀ ਢਿੱਲੀ ਜੀ ਲੱਗਣ ਦੀ ਰਾਤ ਦੀ, ਤੇ ਉਹਦੇ ਲੱਤਾਂ 'ਚ ਵੀ ਜਾਨ ਹੈ ਨਹੀਂ। ਮੈਂ ਰਾਤ ਦੀ ਕਹਿ ਕੇ ਗਿਆ 1 ਵਜੇ, ਬਾਅਦ 'ਚ ਆਪਾਂ ਚੱਲ ਗਏ ਥੋੜਾ, ਤੇ ਮੁੰਡੇ ਨੇ 5 ਵਜੇ ਫੋਨ ਕੀਤਾ, ਆਪਾਂ 15 ਮਿੰਟਾਂ 'ਚ ਅਹਿਮਦਾਬਾਦੋਂ ਆ ਗਏ। ਤੇ ਮੈਡਮ ਨੂੰ ਮੈਂ ਮੈਡਮ ਨੂੰ ਥੱਲੇ ਬੁਲਾਇਆ ਕੁੜੀ ਦੇ, ਮੈਂ ਕਿਹਾ ਜਿੱਦਾਂ ਜਾਨ ਮੁੱਕ ਰਹੀ ਹੈ, ਇਹਨੂੰ ਵੇਖੋ ਮਾੜਾ ਜਿਹਾ। ਤੇ ਮੈਂ ਕਿਹਾ ਕੁੜੀ ਢਿੱਲੀ ਹੈ, ਤੇ ਆਣ ਕੇ ਤੇ ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇਹਨੇ ਮੁੜ ਕੇ ਆਣ ਕੇ ਕੋਈ ਟੀਕਾ ਜਿਹਾ ਸੀ ਤੇ ਉਹ ਪਤਾ ਨਹੀਂ ਹੁਣ ਅੰਦਰ ਸਾਨੂੰ ਤੇ ਬਾਹਰ ਘੱਲਤਾ, ਲਾਇਆ ਕਿ ਨਹੀਂ ਲਾਇਆ। ਉਹ ਮੁੜ ਕੇ ਝੱਟ ਹੀ ਏਦਾਂ ਅੰਦਰ ਹੀ ਗਏ ਤੇ ਕੁੜੀ ਤੇ ਸਿਰ ਸੁੱਟ ਕੇ ਬੈਠੀ। ਆਪਾਂ ਦਵਾ ਦਵ ਇਹਨਾਂ ਪੈਰ ਪੂਰ ਝੱਸੇ ਉਹਨੂੰ, ਮੈਂ ਮੈਡਮ ਨੂੰ ਬੁਲਾਇਆ, ਲੱਗੇ ਰਹੇ ਅੱਧਾ ਕੁ ਘੰਟਾ ਦੱਬਣ ਦੁੱਬਣ, ਮੁੜ ਕੇ ਸਰਵ ਸੁੱਖ ਭੇਜਤਾ, ਉਹਨਾਂ ਨੂੰ ਜਵਾਬ ਦੇਤਾ ਵੀ ਕੁੜੀ ਹੈ ਨਹੀਂ ਜੋ ਕੁੜੀ ਚੰਗੀ ਰਾਤੀ ਚੰਗੀ ਭਲੀ ਆ।
ਤੁਹਾਨੂੰ ਕੀ ਲੱਗਦਾ?
ਹੁਣ ਇਹ ਹਾਂਜੀ ਇਹਨਾਂ ਨੇ ਹੁਣ ਗਲਤ ਕੰਮ ਕੋ ਕੀਤਾ ਤਾਂ ਹੀ ਆ, ਆਪਾਂ ਤੇ ਨਹੀਂ ਤੇ ਆਪਰੇਸ਼ਨ ਅੱਗੇ ਵੀ ਲੋਕੀ ਕਰਾ। ਹਾਂਜੀ, ਆਈਆਂ ਨੇ ਸਾਨੂੰ ਇਨਸਾਫ ਮਿਲੇ।
ਇਸ ਭਖੇ ਵਿਵਾਦ ਤੋਂ ਬਾਅਦ ਹਸਪਤਾਲ ਦਾ ਐਮਡੀ ਮੀਡੀਆ ਦੇ ਸਾਹਮਣੇ ਆਇਆ। ਆਖਰ ਕੁੜੀ ਦੀ ਮੌਤ ਤੇ ਕੀ ਬਿਆਨ ਉਹਨਾਂ ਵੱਲੋਂ ਦਿੱਤਾ ਗਿਆ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਇਹ ਜੀ 3-4 ਦਿਨ ਤੋਂ ਪੇਸ਼ੈਂਟ ਆਇਆ ਸੀਗਾ ਤੇ ਇਹਦਾ ਆਪਰੇਟ ਕੀਤਾ ਸਰਜਨ ਨੇ। ਅੱਜ ਸਵੇਰੇ ਨੂੰ ਕੋਈ ਪ੍ਰੋਬਲਮ ਆਈ ਕੋਈ 4, 4:30 ਵਜੇ। ਉਦੋਂ ਮੈਨੂੰ ਫੋਨ ਗਿਆ, ਮੈਂ ਅਸਲ ਸਟਾਫ ਨੂੰ ਘੱਲਿਆ ਵੀ ਜਾ ਕੇ ਦੇਖੋ। ਫਿਰ ਡਾਕਟਰ ਸਾਹਿਬ ਵੀ ਆ ਗਏ, ਉਹਨਾਂ ਨੇ ਮੈਨੂੰ ਦਿੱਤਾ ਜੋ ਫਸਟ ਏਡ ਦੇਣੀ ਸੀ ਤੇ ਉਸ ਤੋਂ ਬਾਅਦ ਫਿਰ ਰੈਫਰ ਕੀਤਾ ਇਹਨੂੰ ਸਰਬਸੁੱਖ, ਉੱਥੇ ਇਹਨਾਂ ਦੀ ਡੈਥ ਹੋ ਗਈ। ਕਤਾਈ ਡਾਕਟਰ ਰੋਜ਼ ਸਰਜਨ ਕਰਦਾ, 10-20 ਸਰਜਰੀਆਂ ਰੋਜ਼ ਕਰਦਾ ਉਹ, ਠੀਕ ਹੈ ਜੀ, ਕਈ ਸਾਲਾਂ ਤੋਂ ਕਰਦਾ, ਠੀਕ ਹੈ। ਹੁਣ ਡਾਕਟਰ ਤਾਂ ਬਚਾਏਗਾ ਹੀ ਨਾ, ਡਾਕਟਰ ਸੋਚ ਸੋਚੇ ਕਿ ਮੇਰਾ ਪੇਸ਼ੈਂਟ ਖਰਾਬ ਹੋ ਜਾਏ ਜਾਂ ਕੁਛ ਹੋ ਜਾਏ। ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ। ਸਟਾਫ ਇੱਕ ਹੀ ਹਿਸਾਬ ਨਾਲ ਸਰਜਰੀ ਵੀ ਹੋ ਗਿਆ, ਡਾਕਟਰ ਸਰਜਨ ਸਰਜਰੀ ਕਰਨ ਚਲ ਗਿਆ, ਮੁੜ ਕੇ ਦੇਖੋ ਇਹ ਟ੍ਰੀਟਮੈਂਟ ਛੋੜ ਦੇਣਾ ਡਾਕਟਰ ਆਪਣਾ ਬੇਟਾ ਆਪਣਾ ਉੱਥੇ ਦਾ 24 ਘੰਟੇ। ਇਹ ਥੋੜ੍ਹੀ ਪ੍ਰੋਬਲਮ ਗਈ ਨਾ ਡਾਕਟਰ ਸਾਹਿਬ ਨੂੰ, ਉਹਨਾਂ ਨੇ ਇਹਨੂੰ ਫਿਰ ਰੈਫਰ ਕਰਤਾ। ਹੁੰਦਾ ਵੀ ਚਲੋ ਜਿੱਥੇ ਵੈਂਟੀਲੇਟਰ ਆ ਸਾਰਾ ਕੁਛ ਉੱਥੇ ਭੇਜ ਦਿਓ।
ਤੁਹਾਡੇ ਕੋਲ ਇੱਥੇ ਕੁਝ ਨਹੀਂ ਹੈਗਾ ਇਸ ਤਰੀਕੇ ਦਾ?
ਨਹੀਂ, ਸਾਡੇ ਕੋਲ ਵੈਂਟੀਲੇਟਰ ਨਹੀਂ ਹੈ।
ਉਧਰ ਇਸ ਮਾਮਲੇ 'ਚ ਪੁਲਿਸ ਦਾ ਕਹਿਣਾ ਹੈ ਕਿ ਪੀੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾਵੇਗਾ।
ਇੱਥੋਂ ਆਣ ਕੇ ਪਤਾ ਕੀਤਾ ਹਸਪੀਟਲੋਂ, ਜਿਨ੍ਹਾਂ ਦੱਸਿਆ ਵੀ 21 ਤਰੀਕ ਨੂੰ ਐਡਮਿਟ ਹੋਈ ਸੀ, 22 ਨੂੰ ਇਹਦੇ ਬੱਚਾ ਹੋਇਆ ਆਪਰੇਟ ਨਾਲ ਤੇ ਅੱਜ ਸੁਬਾਹ ਦੀ ਡੈਥ ਹੋ ਗਈ ਆ। ਜਿਹੜੇ ਉਹਦੇ ਪਰਿਵਾਰਕ ਮੈਂਬਰ ਨੇ ਰੋਜੀ ਦੇ, ਉਹ ਇਹ ਇਲਜ਼ਾਮ ਲਾਉਂਦੇ ਨੇ ਕਿ ਕਾਸ ਹਸਪੀਟਲ ਦੇ ਡਾਕਟਰਾਂ ਦੀ ਅਣਗਹਿਲੀ ਕਰਕੇ ਮੌਤ ਹੋਈ ਹੈ। ਉਹਨਾਂ ਨੂੰ ਅਸੀਂ ਕਿਹਾ ਵੀ ਤੁਸੀਂ ਆਪਣਾ ਬਿਆਨ ਲਿਖਾਓ, ਅਸੀਂ ਇਹਦਾ ਪੋਸਟਮਾਰਟਮ ਕਰਾਉਂਦੇ ਹਾਂ, ਬੋਰਡ ਬਣਾ ਕੇ ਪੋਸਟਮਾਰਟਮ ਦੌਰਾਨ ਜੇ ਉਹ ਆ ਜਾਏਗਾ ਵੀ ਕਿਹੜੇ ਕਿਹੜੇ ਕਾਰਨਾਂ ਕਰਕੇ ਮੌਤ ਹੋਈ ਹੈ ਤੇ ਇਹਦੇ ਖਿਲਾਫ ਕਾਰਵਾਈ ਕੀਤੀ ਜਾਏ। ਇਹ ਗੱਲਾਂ ਤੇ ਸਾਰੀਆਂ ਪੋਸਟਮਾਰਟਮ ਹੋਣ ਤੋਂ ਬਾਅਦ ਸਾਹਮਣੇ ਆ ਜਾਣਗੀਆਂ ਨਾ ਕਿ ਇਹਨਾਂ ਦੀ ਅਣਗਹਿਲੀ ਨਾਲ ਮੌਤ ਹੋਈ ਹੈ, ਕਿਸ ਚੀਜ਼ ਦੇ ਕਰਕੇ ਹੋਈ।
ਮ੍ਰਿਤਕ ਕੁੜੀ ਦੇ ਪਰਿਵਾਰ ਵੱਲੋਂ ਹਸਪਤਾਲ ਤੇ ਕਾਫੀ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ। ਫਿਲਹਾਲ ਦੇਖਣਾ ਹੋਵੇਗਾ ਕਿ ਆਖਰ ਇਹਨਾਂ ਇਲਜ਼ਾਮਾਂ 'ਚ ਕਿੰਨੀ ਸੱਚਾਈ ਹੈ। ਵੱਡਾ ਸਵਾਲ ਇਹੋ ਹੈ ਕਿ ਸੱਚਮੁੱਚ ਹਸਪਤਾਲ ਦੀ ਲਾਪਰਵਾਹੀ ਕੁੜੀ ਦੀ ਮੌਤ ਦੀ ਵਜ੍ਹਾ ਬਣੀ ਹੈ ਜਾਂ ਫਿਰ ਹਾਦਸੇ ਦੀ ਇਸ ਘਟਨਾ ਦੀ ਵਜ੍ਹਾ ਕੋਈ ਹੋਰ ਹੈ। Jagbani ਟੀਵੀ ਲਈ ਬਸ਼ੰਬਰ ਬਿੱਟੂ ਦੀ ਰਿਪੋਰਟ।